ਜਿਹੜੀ ਸਰਕਾਰ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੀ ਹੈ, ਉਹਦੇ 'ਚ ਪੰਜਾਬੀ ਯੂਨੀਵਰਸਿਟੀ ਦਾ ਇਹ ਹਾਲ ਹੋਇਆ ਪਿਆ। ਮੈਨੂੰ ਕੁਝ ਬੱਚੇ ਮਿਲੇ, ਵਿਦਿਆਰਥੀ ਮਿਲੇ ਯੂਨੀਵਰਸਿਟੀ ਦੇ, ਉਹ ਕਹਿ ਰਹੇ ਸੀ ਕਿ ਸਾਡਾ ਪਿਛਲੇ ਸਮੈਸਟਰ ਦਾ ਰਿਜ਼ਲਟ ਆਇਆ ਨਹੀਂ ਤੇ ਅਗਲੇ ਦੇ ਪੇਪਰ ਆ ਗਏ ਆ। ਮਤਲਬ ਤੁਸੀਂ ਸੁਣਿਆ ਕਦੇ ਕਿ ਤੀਜੇ ਸਮੈਸਟਰ ਦਾ ਰਿਜ਼ਲਟ ਆਇਆ ਨਹੀਂ ਹਜੇ ਤੱਕ, ਚੌਥਾ ਸਮੈਸਟਰ ਪੂਰਾ ਵੀ ਹੋ ਗਿਆ ਤੇ ਚੌਥੇ ਦੇ ਪੇਪਰ ਵੀ ਆ ਗਏ, ਤੀਜੇ ਦਾ ਰਿਜ਼ਲਟ ਹੀ ਨਹੀਂ ਆਇਆ।
ਜੀ।
ਜਿਹੜੇ ਰੀਪੇਅਰ ਦੇ ਪੇਪਰ ਹੁੰਦੇ ਆ ਜਾਂ ਜਿਹੜੇ ਆਪਣੇ ਰੈਗੂਲਰ ਪੇਪਰ ਹੁੰਦੇ, ਜਿਹੜੇ ਬੰਦੇ ਚੈੱਕ ਕਰਦੇ, ਜਿਹੜੇ ਟੀਚਰ ਚੈੱਕ ਕਰਦੇ ਹੈਗੇ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਜਾ ਰਹੇ ਪ੍ਰੋਪਰ।
ਹੂੰ।
ਕਰੀਬ 1.5 ਕਰੋੜ ਰੁਪਏ ਅਦਾਇਗੀ ਕੀਤੀ ਗਈ ਹੈ ਤੇ 9 ਕਰੋੜ ਦੇ ਕਰੀਬ ਪੈਂਡਿੰਗ ਪਿਆ। ਤੁਸੀਂ ਦੇਖੋ ਵੀ ਸਿਰਫ 1.5 ਕਰੋੜ ਦਿੱਤਾ ਗਿਆ ਤੇ 9 ਕਰੋੜ ਪੈਂਡਿੰਗ ਪਿਆ ਹੈਗਾ ਜਿਹੜੇ ਪੇਪਰ ਚੈੱਕ ਕਰਦੇ ਆ ਉਹਨਾਂ ਦਾ। ਕਿਵੇਂ ਅਗਲਾ ਪੇਪਰ ਚੈੱਕ ਕਰੂਗਾ? ਕੰਟਰੋਲਰ ਪ੍ਰੀਖਿਆ ਨੇ ਵੀਸੀ ਨੂੰ ਚਿੱਠੀ ਲਿਖੀ ਹੈ, ਇਹਦੇ 'ਚ ਲਿਖਿਆ ਕਿ ਸਾਡੇ ਤੋਂ ਪੈਕਟ ਨਹੀਂ ਫੜ ਰਹੇ ਜਿਹੜੇ ਟੀਚਰ ਪੇਪਰ ਚੈੱਕ ਕਰਦੇ ਹੈਗੇ, ਕਿਉਂਕਿ ਅਸੀਂ ਪੈਸੇ ਨਹੀਂ ਦੇ ਰਹੇ ਉਹਨਾਂ ਨੂੰ।
ਠੀਕ ਹੈ, ਮਤਲਬ
ਯੂਨੀਵਰਸਿਟੀ ਦਾ ਇੰਨਾ ਮਾੜਾ ਹਾਲ ਹੈ ਪੰਜਾਬੀ ਯੂਨੀਵਰਸਿਟੀ ਦਾ ਕਿ ਇੱਥੇ ਜਿਹੜੇ ਸਾਨੂੰ ਸਰਟੀਫਿਕੇਟ ਹੁੰਦੇ ਹੈਗੇ, ਤੁਹਾਨੂੰ ਸਮੈਸਟਰ ਦੇ ਸਰਟੀਫਿਕੇਟ ਮਿਲਣੇ ਜਾਂ ਡਿਗਰੀ ਮਿਲਣੀ ਹੈ, ਉਹਨੂੰ ਛਾਪਣ ਲਈ ਇੰਕ ਨਹੀਂ ਹੈਗੀ, ਉਹਨੂੰ ਛਾਪਣ ਲਈ ਪੇਪਰ ਨਹੀਂ ਹੈਗੇ। ਸਾਰਾ ਰੌਲਾ ਪੈਸਾ ਹੈ ਹੀ ਨਹੀਂ ਯੂਨੀਵਰਸਿਟੀ ਦੇ ਵਿੱਚ। ਕੰਪਿਊਟਰ 8-8 ਸਾਲ ਪੁਰਾਣੇ ਨੇਗੇ ਸਾਡੇ ਕੋਲ, 8 ਸਾਲ ਪੁਰਾਣੇ ਕੰਪਿਊਟਰ ਸਾਡੇ ਕੋਲ, ਚੇਪੀਆਂ ਨਹੀਂ ਹੈਗੀਆਂ, ਕਾਗਜ਼ ਨਹੀਂ ਹੈਗੇ, ਇੰਕ ਨਹੀਂ ਹੈਗੀ, ਇਹਨਾਂ ਲਈ ਪੈਸੇ ਨਹੀਂ ਹੈਗੇ।
8 ਸਾਲ ਪੁਰਾਣੇ ਕੰਪਿਊਟਰ।
ਉਹ ਕਹਿੰਦੇ ਸਾਡੇ ਕੋਲ ਇੱਕ ਬਹੁਤ ਪੁਰਾਣੀ ਫੋਟੋਸਟੇਟ ਮਸ਼ੀਨ ਹੈਗੀ ਜਿਹੜੀ ਕਿ ਕੰਮ ਹੀ ਨਹੀਂ ਕਰ ਰਹੀ, ਸਾਨੂੰ ਫੋਟੋਸਟੇਟ ਮਸ਼ੀਨ ਤਾਂ ਦੇ ਦਿਓ।
ਜੀ।
ਉਹ ਕਹਿੰਦੇ ਕਿ ਸਾਡੇ ਕੋਲੇ ਬੜੀਆਂ ਪੁਰਾਣੀਆਂ 14-15 ਸਾਲ ਪੁਰਾਣੀਆਂ ਦੋ ਗੱਡੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਕਰੀਬ 15 ਲੱਖ ਕਾਪੀਆਂ ਹੁੰਦੀਆਂ ਨੇਗੀਆਂ, ਜਿਨ੍ਹਾਂ ਦੇ ਵਿੱਚ ਅਸੀਂ ਕਾਪੀਆਂ ਲੈ ਕੇ ਜਾਣੀਆਂ, ਉੱਪਰ ਚੜਾਉਣੀਆਂ, ਜਿਹਨਾਂ ਹੋਰ ਥਾਵਾਂ 'ਤੇ ਲੈ ਕੇ ਜਾਣੀਆਂ, ਲੈ ਕੇ ਆਉਣੀਆਂ, ਇਕੱਠੀਆਂ ਕਰਨੀਆਂ ਨੇਗੀਆਂ, ਔਰ ਉਹ ਕੰਡਮ ਹੋ ਚੁੱਕੀਆਂ।
ਜੀ। ਜੀ।
ਕਹਿੰਦੇ ਅਸੀਂ ਰੱਦੀ ਵੇਚ ਕੇ ਦੋ ਗੱਡੀਆਂ ਲਈਆਂ। ਕਹਿੰਦੇ ਸਾਨੂੰ 8 ਗੱਡੀਆਂ ਚਾਹੀਦੀਆਂ, ਦੋ ਅਸੀਂ ਰੱਦੀ ਵੇਚ ਕੇ ਲਈਆਂ ਨੇ।
ਜੀ। ਹੂੰ।
ਉਹ ਕਹਿੰਦੇ ਅਸੀਂ ਰੱਦੀ ਹੋਰ ਇਕੱਠੀ ਹੋਈ ਪਈ ਹੈ, ਕੀ ਅਸੀਂ ਦੋ ਹੋਰ ਲੈ ਲਈਏ ਰੱਦੀ ਵੇਚ ਕੇ? ਮਤਲਬ ਇਹ ਹਾਲ ਹੈ ਵੀ ਯੂਨੀਵਰਸਿਟੀ ਦਾ ਹਾਲ ਰੱਦੀ ਵਰਗਾ ਕਰ ਰੱਖਿਆ ਇਹਨਾਂ ਨੇ।
ਮਤਲਬ ਹਾਂ।
ਕਹਿ ਰਹੇ ਕਿ ਸਾਨੂੰ ਲਿਫਟ ਨਹੀਂ ਚੱਲਦੀ ਸਾਡੀ ਐਗਜ਼ਾਮੀਨੇਸ਼ਨ ਬ੍ਰਾਂਚ ਦੀ।
ਜੀ।
ਉਹ ਕਹਿੰਦੇ ਅਸੀਂ ਹੱਥ ਰੇੜੀਆਂ ਨਾਲ ਜਿਹੜੇ ਪੇਪਰ ਹੈਗੇ ਉਹ ਉੱਪਰ ਚੜਾਉਣੇ ਆ ਜੀ। ਉਹ ਕਹਿੰਦੇ ਪੀਣ ਵਾਸਤੇ ਸਾਡੇ ਕੋਲ ਆਰਓ ਨਹੀਂ ਹੈਗੇ ਜੀ ਪਾਣੀ ਦੀ, ਜੇ ਕੋਈ ਬੱਚਾ ਇੱਥੇ ਐਗਜ਼ਾਮੀਨੇਸ਼ਨ ਬ੍ਰਾਂਚ ਹੈ ਜੀ, ਸਾਨੂੰ ਪਾਣੀ ਦੀ ਦਿੱਕਤ ਹੈ ਜੀ।
ਜੀ।
50 ਤੋਂ 100 ਕਰੋੜ ਰੁਪਇਆ ਸਿੱਖਿਆ ਕ੍ਰਾਂਤੀ ਦੇ ਨਾਂ 'ਤੇ ਬਰਬਾਦ ਕਰ ਦਿੱਤਾ।
ਜੀ।
ਇਹ ਯੂਨੀਵਰਸਿਟੀਆਂ ਦੇ ਵਿੱਚ ਤੁਸੀਂ ਦੇ ਦਿਓ ਤਾਂ ਕਿ ਜਿਹੜੇ ਖਰਚੇ ਪੂਰੇ ਹੋ ਜਾਣ, ਤਾਂ ਕਿ ਜਿਹੜੇ ਜਵਾਕਾਂ ਦੇ ਰਿਜ਼ਲਟ ਆ ਜਾਣ, ਟੀਚਰਾਂ ਨੂੰ ਪੈਸੇ ਮਿਲ ਜਾਣ ਪੇਪਰ ਚੈਕਿੰਗ ਦੇ। ਡਾਕਟਰ ਕਰਮਜੀਤ ਨੇ ਵੀਸੀ, ਉਹਨਾਂ ਕੋਲੇ GNDU ਦਾ ਤੇ ਪੰਜਾਬੀ ਯੂਨੀਵਰਸਿਟੀ ਦਾ ਚਾਰਜ ਹੈ, ਤੇ ਉਹਨਾਂ ਨੂੰ ਪਤਾ ਹੀ ਨਹੀਂ ਵੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇਹ ਹਾਲ ਹੈਗਾ, ਪੈਸੇ ਨਹੀਂ ਮਿਲ ਰਹੇ ਤੇ ਪੇਪਰ ਨਹੀਂ ਚੈੱਕ ਹੋ ਰਹੇ ਤੇ ਰਿਜ਼ਲਟ ਨਹੀਂ ਹੋ ਰਹੇ। ਤਾਂ ਇਹੋ ਜਿਹੇ ਵੀਸੀ ਤੋਂ ਕੀ ਕਰਾਉਣਾ ਹੈ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਰਿਜ਼ਲਟ ਨਹੀਂ ਆ ਰਹੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਾਡੀ ਯੂਨੀਵਰਸਿਟੀ ਦੇ ਵਿੱਚ 9-9 ਕਰੋੜ ਰੁਪਇਆ ਪ੍ਰੀਖਿਆ ਦਾ ਪਿਆ ਹੈਗਾ, ਐਗਜ਼ਾਮੀਨੇਸ਼ਨ ਚੈੱਕ ਕਰਨ ਵਾਲਿਆਂ ਦਾ ਪਿਆ, 2 ਕਰੋੜ ਰੁਪਇਆ ਪੇਪਰ ਸੈੱਟ ਕਰਨ ਵਾਲਿਆਂ ਦਾ ਪੈਂਡਿੰਗ ਪਿਆ, ਔਰ 1.5-2 ਕਰੋੜ ਰੁਪਇਆ ਜਿਹੜੇ ਐਗਜ਼ਾਮੀਨੇਸ਼ਨ ਆਪਾਂ ਕੰਡਕਟ ਕਰਦੇ ਹਾਂ, ਜਿੱਥੇ ਐਗਜ਼ਾਮੀਨੇਸ਼ਨ ਹੁੰਦੇ ਆ, ਉਹਨਾਂ ਖਰਚਿਆਂ ਦਾ ਪਿਆ ਹੈਗਾ।
ਸਟੂਡੈਂਟ ਤੇ ਉਹਨਾਂ ਦੀ ਮੈਂਟਲ ਸਟੇਟ ਕੀ ਹੋਊਗੀ, ਜਿਨ੍ਹਾਂ ਦੇ ਹਜੇ ਪਹਿਲੇ ਸਾਲ ਦੇ ਰੀਵੈਲੂਏਸ਼ਨ ਦਾ ਰਿਜ਼ਲਟ ਨਹੀਂ ਆਏ, ਉਹ ਚੌਥੇ ਸਮੈਸਟਰ ਦੇ ਵਿੱਚ ਆ ਗਏ, ਤੀਜੇ ਸਮੈਸਟਰ ਦਾ ਰਿਜ਼ਲਟ ਨਹੀਂ ਆਇਆ, ਚੌਥੇ ਸਮੈਸਟਰ ਦੇ ਵਿੱਚ ਆ ਗਏ, ਪੰਜਵੇਂ ਸਮੈਸਟਰ ਦਾ ਰਿਜ਼ਲਟ ਨਹੀਂ ਆਇਆ, ਛੇਵੇਂ ਦੇ ਵਿੱਚ ਆ ਗਏ।
ਹੂੰ ਹੂੰ ਮਤਲਬ ਉਹ ਅੱਗੇ ਆਪਣੇ ਫਿਊਚਰ ਦੇ ਬਾਰੇ ਕੀ ਸੋਚਦੇ ਹੋਣਗੇ ਕਿ ਅਸੀਂ ਕੁਝ ਕਰਨਾ ਜਾਂ ਕੀ ਅੱਗੇ ਕੀ ਕਰੀਏ?
ਕੀ ਕਰਨਾ ਉਹਨਾਂ?
ਕਿਉਂਕਿ
ਬੀਐਡ ਦਾ ਇੱਕ ਸਟੂਡੈਂਟ ਲਿਖ ਰਿਹਾ ਸੀਗਾ ਕਿ ਸਾਲ ਹੋ ਗਿਆ ਜੀ, ਮੇਰਾ ਰਿਜ਼ਲਟ ਨਹੀਂ ਆਇਆ ਬੀਐਡ ਦਾ। ਤੁਸੀਂ ਜਵਾਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਹੋ। ਉੱਥੇ ਕੋਈ ਬੈਚਲਰ ਕਰ ਰਿਹਾ, ਕੋਈ ਆਪਦੀ ਮਾਸਟਰ ਡਿਗਰੀ ਕਰ ਰਿਹਾ, ਕੋਈ ਪ੍ਰੋਫੈਸ਼ਨਲ ਡਿਗਰੀ ਕਰ ਰਿਹਾ, ਤੇ ਤੁਸੀਂ ਉਹਨਾਂ ਦਾ ਮਜ਼ਾਕ ਹੀ ਕੀਤਾ ਹੋਇਆਗਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਦੁਨੀਆ ਦੀ ਦੂਜੀ ਯੂਨੀਵਰਸਿਟੀ ਜਿਹੜੀ ਭਾਸ਼ਾ ਦੇ ਆਧਾਰ ਤੇ ਜਿਸ ਦਾ ਨਾਮ ਰੱਖਿਆ ਗਿਆ ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬ ਦੀ ਬਹੁਤ ਪ੍ਰਮੁੱਖ ਯੂਨੀਵਰਸਿਟੀ ਹੈ, ਪਰ ਉਸ ਦੇ ਹਾਲਾਤ ਕੀ ਨੇ? ਉਹਨਾਂ ਦੇ ਹਾਲੇ ਤੱਕ ਜਿਹੜੇ ਵਿਦਿਆਰਥੀ ਉੱਥੇ ਪੜ੍ਹਦੇ ਨੇ ਉਹਨਾਂ ਦੇ ਨਤੀਜੇ ਨਹੀਂ ਆਏ। ਨਤੀਜੇ ਨਾ ਆਉਣ ਦਾ ਕਾਰਨ ਕੀ ਹੈ? ਜਿਹੜਾ ਕਰੋੜਾਂ ਰੁਪਇਆ ਜਿਹੜਾ ਐਗਜ਼ਾਮ ਚੈੱਕਰਾਂ ਨੂੰ ਨਹੀਂ ਦਿੱਤਾ ਗਿਆ, ਉਹ ਇਹਦਾ ਕਾਰਨ ਹੈ, ਤੇ ਨਾਲ ਹੋਰ ਉੱਥੇ ਕਿਹੜੀਆਂ-ਕਿਹੜੀਆਂ ਕਮੀਆਂ ਨੇ? ਕਿਉਂਕਿ ਪੰਜਾਬ ਦੇ ਵਿੱਚ ਗੱਲ ਕੀਤੀ ਜਾਂਦੀ ਹੈ ਚੰਗੀ ਸਿੱਖਿਆ ਦੀ, ਤਾਂ ਜਿਹੜੀ ਉੱਚ ਪੱਧਰੀ ਸਿੱਖਿਆ ਦੀ ਜਿਹੜੀ ਇੱਕ ਯੂਨੀਵਰਸਿਟੀ ਆ ਉਹਦੇ ਹਾਲਾਤ ਇੰਨੇ ਮਾੜੇ, ਸਾਰੇ ਖੁਲਾਸੇ ਕਰਾਂਗੇ। ਇੱਕ ਡਾਕੂਮੈਂਟ ਵੀ ਯੂਨੀਵਰਸਿਟੀ ਦਾ ਹੱਥ ਲੱਗਾ ਆ ਮਾਨਿਕ ਗੋਇਲ ਦੇ, ਗੱਲਬਾਤ ਕਰਦੇ ਆ। ਸਾਡੇ ਨਾਲ ਆਰਟੀ ਐਕਟਿਵਿਸਟ ਮਾਨਿਕ ਗੋਇਲ ਨੇ। ਬਈ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਬਈ ਜਿਵੇਂ ਮੈਂ ਗੱਲ ਕੀਤੀ ਕਿ ਕਹਿੰਦੇ ਕਿ ਯੂਨੀਵਰਸਿਟੀ ਦੇ ਨਤੀਜੇ ਨਹੀਂ ਆ ਰਹੇ, ਮਤਲਬ ਪੇਪਰ ਦਿੱਤਿਆਂ ਨੂੰ ਕਹਿੰਦੇ ਕਿ 2-2 ਸਾਲ ਹੋ ਗਏ ਕਈ ਵਿਦਿਆਰਥੀਆਂ ਨੂੰ, ਉਹਨਾਂ ਦੇ ਹਾਲੇ ਤੱਕ ਨਤੀਜੇ ਨਹੀਂ, ਉਹਨਾਂ ਦਾ ਕਾਰਨ ਕੀ ਹੈ? ਕੀ ਹੈ ਯੂਨੀਵਰਸਿਟੀ ਵਿੱਚ ਅਜਿਹਾ ਹੋ ਰਿਹਾ?
ਦੇਖੋ ਜੀ, ਪੰਜਾਬੀ ਯੂਨੀਵਰਸਿਟੀ ਸਾਡਾ ਜਿਹੜੀ ਹੈਗੀ ਮਾਣਮੱਤੀ ਯੂਨੀਵਰਸਿਟੀ ਆ, ਬਹੁਤ ਵੱਡਾ ਇਤਿਹਾਸ ਹੈ ਇਹਦਾ ਯੂਨੀਵਰਸਿਟੀ ਦਾ।
ਜੀ। ਹੂੰ
ਅਤੇ ਬੜੀ ਹੈਰਾਨੀ ਦੀ ਗੱਲ ਹੁੰਦੀ ਹੈ ਵੀ ਜਿਹੜੀ ਸਰਕਾਰ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੀ ਹੈ, ਉਹਦੇ 'ਚ ਪੰਜਾਬੀ ਯੂਨੀਵਰਸਿਟੀ ਦਾ ਇਹ ਹਾਲ ਹੋਇਆ ਪਿਆ।
ਹੂੰ ਜੀ।
ਮੈਨੂੰ ਕੁਝ ਬੱਚੇ ਮਿਲੇ, ਵਿਦਿਆਰਥੀ ਮਿਲੇ ਯੂਨੀਵਰਸਿਟੀ ਦੇ, ਉਹ ਕਹਿ ਰਹੇ ਸੀ ਕਿ ਸਾਡਾ ਪਿਛਲੇ ਸਮੈਸਟਰ ਦਾ ਰਿਜ਼ਲਟ ਆਇਆ ਨਹੀਂ ਅਤੇ ਅਗਲੇ ਦੇ ਪੇਪਰ ਆ ਗਏ ਆ।
ਹੂੰ
ਮਤਲਬ ਤੁਸੀਂ ਸੁਣਿਆ ਕਦੇ ਕਿ ਤੀਜੇ ਸਮੈਸਟਰ ਦਾ ਰਿਜ਼ਲਟ ਆਇਆ ਨਹੀਂ ਹਜੇ ਤੱਕ, ਚੌਥਾ ਸਮੈਸਟਰ ਪੂਰਾ ਵੀ ਹੋ ਗਿਆ ਅਤੇ ਚੌਥੇ ਦੇ ਪੇਪਰ ਵੀ ਆ ਗਏ, ਤੀਜੇ ਦਾ ਰਿਜ਼ਲਟ ਹੀ ਨਹੀਂ ਆਇਆ।
ਜੀ। ਹੂੰ ਹੂੰ ਬਿਲਕੁਲ।
ਅਤੇ ਉਹ ਕਹਿ ਰਹੇ ਸੀ ਕਿ ਪਿਛਲੇ ਸਮੈਸਟਰਾਂ ਦੇ ਅਸੀਂ ਕੋਈ ਰੀਵੈਲੂਏਸ਼ਨ ਭਰੀ ਹੈ, ਕੋਈ ਰੀਪੇਅਰ ਭਰੀ ਹੈ।
ਹੂੰ
ਇੱਕ ਕਹਿ ਰਿਹਾ ਸੀ ਕਿ ਪਹਿਲੇ ਦੀ ਮੈਂ ਰੀਵੈਲੂਏਸ਼ਨ ਭਰੀ ਹੈ, ਚੌਥੇ ਦੇ ਪੇਪਰ ਆ ਗਏ ਅਤੇ ਪਹਿਲੇ ਦਾ ਰਿਜ਼ਲਟ ਹੀ ਨਹੀਂ ਆਇਆ ਅਜੇ ਤੱਕ।
ਹੂੰ
ਔਰ ਇੰਨਾ ਮਾੜਾ ਹਾਲ ਮਤਲਬ ਮੈਂ ਯੂਨੀਵਰਸਿਟੀ ਦਾ ਦੇਖਿਆ ਨਹੀਂ ਕਦੇ ਕਿਸੇ ਦਾ। ਇਹ ਤਾਂ ਫਿਰ ਵੀ ਚੰਗੀ ਯੂਨੀਵਰਸਿਟੀ ਮੰਨੀ ਜਾਂਦੀ ਸੀਗੀ।
ਜੀ। ਹਾਂ।
ਹੋਰ ਬੜੀਆਂ ਜਿਹੜੀਆਂ ਆਪਾਂ ਕਹਿੰਦੇ ਹਾਂ ਕਿ ਐਵਰੇਜ ਯੂਨੀਵਰਸਿਟੀਆਂ ਨੇ, ਉਹਨਾਂ 'ਚ ਵੀ, ਕਿਉਂਕਿ ਤੁਸੀਂ ਦੇਖੋ ਵੀ ਜਿਹੜਾ ਐਗਜ਼ਾਮੀਨੇਸ਼ਨ ਹੈਗਾ, ਪੇਪਰ ਹੈ ਜਿਹੜੇ, ਉਹ ਇੱਕ ਅਹਿਮ ਹਿੱਸਾ ਯੂਨੀਵਰਸਿਟੀ ਦਾ।
ਹੂੰ ਜੀ। ਹੂੰ ਬਿਲਕੁਲ।
ਜਿਹੜੇ ਵਿਦਿਆਰਥੀ ਸਾਰਾ ਸਾਲ ਪੜ੍ਹਦੇ ਆ, ਸਾਰਾ ਜਾਂ 6 ਮਹੀਨੇ ਕਹਿ ਲਓ ਪੜ੍ਹ ਲਿਆ ਸਮੈਸਟਰ ਦੇ ਵਿੱਚ, 4-5 ਮਹੀਨੇ ਪੜ੍ਹਦੇ ਆ, ਉਸ ਤੋਂ ਬਾਅਦ ਜਦੋਂ ਉਹਨਾਂ ਪੇਪਰ ਲਏ ਜਾਂਦੇ ਆ, ਜੇ ਉਹਨਾਂ ਦੇ ਰਿਜ਼ਲਟ ਹੀ ਨਹੀਂ ਆਉਣਗੇ ਤਾਂ ਕੀ ਹੋਊਗਾ?
ਜੀ। ਹੂੰ ਹੂੰ
ਪਿਛਲੇ ਸਮੈਸਟਰ ਦਾ ਤੁਹਾਡਾ ਰਿਜ਼ਲਟ ਨਹੀਂ ਆਇਆ, ਪਿਛਲੇ ਸਾਲ ਦਾ ਰਿਜ਼ਲਟ ਨਹੀਂ ਆਇਆ, ਅਤੇ ਤੁਸੀਂ ਅਗਲੇ ਸਾਲ ਜੇ ਰੀਪੇਅਰ ਦੇ ਪੇਪਰ ਦੇਣੇ ਆ, ਜਾਂ ਤੁਸੀਂ ਕਿਵੇਂ ਇਵੈਲੂਏਟ ਕਰੋਗੇ ਕਿ ਮੇਰੇ ਪਿਛਲੇ ਸਾਲ ਕਿਵੇਂ ਰਿਜ਼ਲਟ ਰਿਹਾ?
ਜੀ। ਹੂੰ ਹੂੰ ਇਹਦਾ ਬਈ ਜੇ ਆਪਾਂ ਗੱਲ ਕਰੀਏ ਕਾਰਨ ਕੀ ਹੈ, ਮਤਲਬ ਇਹਦੇ ਪਿੱਛੇ ਕੀ ਉਹਦਾ ਕਾਰਨ ਹੈ ਕਿ ਕਿਉਂ ਨਹੀਂ ਰਿਜ਼ਲਟ ਆ ਰਹੇ? ਕਿਸੇ ਚੀਜ਼ ਦੀ ਕਮੀ ਹੈ ਪਿੱਛੇ ਜਾਂ ਕੋਈ ਹੋਰ ਇਹਦੇ ਪਿੱਛੇ ਕਾਰਨ?
ਨਹੀਂ, ਹਾਂ, ਇਹਦੇ ਵਿੱਚ ਇਹੀ ਹੈ ਕਿ ਜਿਹੜੇ ਪੈਸਿਆਂ ਦੀ ਕਮੀ ਹੈਗੀ।
ਹੂੰ
ਭਗਵੰਤ ਮਾਨ ਜੀ ਕਹਿੰਦੇ ਅਸੀਂ ਯੂਨੀਵਰਸਿਟੀ ਨੂੰ ਬੜੇ ਪੈਸੇ ਦੇ ਦਿੱਤੇ ਆ।
ਹੂੰ
ਪਰ ਹੋ ਕੀ ਰਿਹਾ ਉਹ ਤੁਹਾਨੂੰ ਮੈਂ ਅੰਦਰਲੀ ਗੱਲ ਦੱਸਦਾ ਹੈਗਾ ਕਿ ਯੂਨੀਵਰਸਿਟੀ ਦੇ ਵਿੱਚ ਹੁਣ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਦੋ ਤਿੰਨ ਤਿੰਨ ਸਮੈਸਟਰ ਟੱਪ ਜਾਂਦੇ ਹੈਗੇ, ਰੀਵੈਲੂਏਸ਼ਨ ਦੇ ਰਿਜ਼ਲਟ ਨਹੀਂ ਆਉਂਦੇ, ਪਿਛਲੇ ਸਮੈਸਟਰਾਂ ਦੇ ਵਿੱਚੋਂ ਕੋਈ ਰਿਜ਼ਲਟ ਨਹੀਂ ਆ ਰਹੇ, ਔਰ ਬੜੇ ਇਰਰਿਸਪੋਂਸੀਬਲ ਬਿਹੇਵੀਅਰ ਨੇਗੇ ਜਿਹੜੇ ਇੱਥੇ।
ਜੀ। ਜੀ।
ਪਹਿਲਾਂ ਤੁਸੀਂ ਦੇਖਿਆ ਕਿ ਪਹਿਲਾਂ ਇੱਕ ਭਗਵੰਤ ਮਾਨ ਜੀ ਨੇ ਆਪਣਾ ਇੱਕ OSD ਇੱਥੇ ਲਾ ਰੱਖਿਆ ਸੀਗਾ, ਜਿਹੜਾ ਕਿ ਇੱਕ ਤਰੀਕੇ ਦੇ ਨਾਲ VC ਵਾਂਗੂ ਕੰਮ ਕਰ ਰਿਹਾ ਸੀਗਾ, ਕੰਟਰੋਲ ਕਰ ਰਿਹਾ ਸੀ ਯੂਨੀਵਰਸਿਟੀ।
ਹੂੰ। ਜੀ।
ਹੁਣ ਤਾਂ ਹਟਾਤਾ ਉਹ। ਉਹਦੇ ਬੜੇ ਮਤਲਬ ਉੱਥੇ ਯੂਨੀਵਰਸਿਟੀ ਦੇ ਵਿੱਚ ਕਹਿ ਰਹੇ ਸੀ ਕਿ ਉਹਦੇ ਬੜੇ ਮਤਲਬ ਉਹਨੇ ਬੜੀ ਗੜਬੜੀ ਕੀਤੀ ਹੈ ਯੂਨੀਵਰਸਿਟੀ ਦੇ ਲੋਕ ਕਹਿ ਰਹੇ ਸੀਗੇ।
ਹੂੰ।
ਉਸ ਤੋਂ ਬਾਅਦ ਇੱਕ ਬਾਬੂ ਨੂੰ ਲਾ ਦਿੱਤਾ, ਇੱਕ IAS ਨੂੰ ਲਾ ਦਿੱਤਾ, ਜਿਹਦੇ ਕੋਲ ਹੋਰ ਵੀ ਇੰਚਾਰਜ ਸੀ, ਹੋਰ ਵੀ ਚਾਰਜ ਸੀਗੇ, ਕੇ ਕੇ ਯਾਦਵ।
ਜੀ। ਜੀ।
ਉਹਨਾਂ ਨੇ ਵੀ ਯੂਨੀਵਰਸਿਟੀ ਦੇ ਵਿੱਚ ਕੁਛ ਨਹੀਂ ਕੀਤਾ। ਯੂਨੀਵਰਸਿਟੀ ਦਾ ਇੰਨਾ ਮਾੜਾ ਹਾਲ ਹੈ ਪੰਜਾਬੀ ਯੂਨੀਵਰਸਿਟੀ ਦਾ ਕਿ ਇੱਥੇ ਜਿਹੜੇ ਸਾਨੂੰ ਸਰਟੀਫਿਕੇਟ ਹੁੰਦੇ ਹੈਗੇ, ਤੁਹਾਨੂੰ ਸਮੈਸਟਰ ਦੇ ਸਰਟੀਫਿਕੇਟ ਮਿਲਣੇ ਜਾਂ ਡਿਗਰੀ ਮਿਲਣੀ ਹੈ, ਉਹਨੂੰ ਛਾਪਣ ਲਈ ਇੰਕ ਨਹੀਂ ਹੈਗੀ, ਉਹਨੂੰ ਛਾਪਣ ਲਈ ਪੇਪਰ ਨਹੀਂ ਹੈਗੇ।
ਜੀ। ਹੂੰ। ਹੂੰ।
ਸਾਰਾ ਰੌਲਾ ਪੈਸਾ ਹੈ ਹੀ ਨਹੀਂ ਯੂਨੀਵਰਸਿਟੀ ਦੇ ਵਿੱਚ।
ਹੂੰ।
ਮੈਂ ਤੁਹਾਨੂੰ ਦੱਸਦਾ, ਇੱਕ ਕਾਗਜ਼ ਹੈ ਇਹ, ਜਿਹੜਾ ਕੰਟਰੋਲਰ ਹੁੰਦਾ ਨਾ ਪ੍ਰੀਖਿਆ ਦਾ, ਐਜੂਕੇਸ਼ਨ ਐਗਜ਼ਾਮੀਨੇਸ਼ਨ ਦਾ ਕੰਟਰੋਲਰ ਹੁੰਦਾ।
ਜੀ। ਅੱਛਾ, ਇਸ ਤੋਂ ਪਹਿਲਾਂ ਆਪਾਂ ਗੱਲ ਕਰ ਲਈ, ਜਿਹੜੀ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ ਕਿ ਜਿਹੜੇ ਪੇਪਰ ਚੈੱਕ ਕਰਦੇ ਨੇ ਉਹਨਾਂ ਦੀ ਕੁਝ ਰਾਸ਼ੀ ਰਹਿੰਦੀ ਹੈ, ਉਹ ਕਿੰਨੇ ਕੁ ਪੈਸੇ ਨੇ, ਮਤਲਬ ਕਿ ਇਹੀ ਕਾਰਨ ਹੈ ਉਹਦਾ ਜਿਹੜਾ ਰਿਜ਼ਲਟ ਨਹੀਂ ਆ ਰਹੇ ਉਹਨਾਂ ਦੇ?
ਹਾਂਜੀ, ਮੇਨ ਕਾਰਨ ਇਹੀ ਹੈ ਜਿਹੜੇ ਰਿਜ਼ਲਟ ਨਹੀਂ ਆ ਰਹੇ, ਉਹਦਾ ਕਾਰਨ ਇਹ ਹੈ ਵੀ ਜਿਹੜੇ ਤਾਂ ਰੀਵੈਲੂਏਸ਼ਨ ਦੇ ਪੇਪਰ ਹੁੰਦੇ ਹੈਗੇ ਜਾਂ ਜਿਹੜੇ ਰੀਪੇਅਰ ਦੇ ਪੇਪਰ ਹੁੰਦੇ ਆ ਜਾਂ ਜਿਹੜੇ ਆਪਣੇ ਰੈਗੂਲਰ ਪੇਪਰ ਹੁੰਦੇ, ਜਿਹੜੇ ਬੰਦੇ ਚੈੱਕ ਕਰਦੇ, ਜਿਹੜੇ ਟੀਚਰ ਚੈੱਕ ਕਰਦੇ ਹੈਗੇ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਜਾ ਰਹੇ ਪ੍ਰੋਪਰ।
ਜੀ। ਹੂੰ। ਹੂੰ। ਹੂੰ।
ਤੁਸੀਂ ਦੇਖੋ ਕਿ ਜਦੋਂ ਆਹ ਲੈਟਰ ਇਹਦੇ ਅਕੋਰਡਿੰਗ ਕਰੀਬ 1.5 ਕਰੋੜ ਰੁਪਇਆ ਅਦਾਇਗੀ ਕੀਤੀ ਗਈ ਹੈ ਤੇ 9 ਕਰੋੜ ਦੇ ਕਰੀਬ ਪੈਂਡਿੰਗ ਪਿਆ।
ਹੂੰ।
ਤੁਸੀਂ ਦੇਖੋ ਵੀ ਸਿਰਫ 1.5 ਕਰੋੜ ਦਿੱਤਾ ਗਿਆ ਤੇ 9 ਕਰੋੜ ਪੈਂਡਿੰਗ ਪਿਆ ਹੈਗਾ ਜਿਹੜੇ ਪੇਪਰ ਚੈੱਕ ਕਰਦੇ ਆ ਉਹਨਾਂ ਦਾ।
ਹੂੰ। ਹੂੰ।
ਕਿਵੇਂ ਅਗਲਾ ਪੇਪਰ ਚੈੱਕ ਕਰੂਗਾ? ਔਰ ਇਹ 'ਚ ਕੰਟਰੋਲਰ ਪ੍ਰੀਖਿਆ ਨੇ VC ਨੂੰ ਚਿੱਠੀ ਲਿਖੀ ਹੈ, ਇਹਦੇ 'ਚ ਲਿਖਿਆ ਕਿ ਸਾਡੇ ਤੋਂ ਪੈਕਟ ਨਹੀਂ ਫੜ ਰਹੇ ਜਿਹੜੇ ਟੀਚਰ ਪੇਪਰ ਚੈੱਕ ਕਰਦੇ ਹੈਗੇ, ਕਿਉਂਕਿ ਅਸੀਂ ਪੈਸੇ ਨਹੀਂ ਦੇ ਰਹੇ ਉਹਨਾਂ ਨੂੰ।
ਠੀਕ ਹੈ, ਮਤਲਬ ਹਾਂ, ਇਹ ਹਾਲਾਤ ਹੋਏ ਆ।
ਇਹ ਤੇ ਹਾਲ ਹੈ। ਔਰ VC ਨੇ ਤੁਸੀਂ ਦੇਖੋ ਕਿ ਅੱਜ ਅਖਬਾਰ ਦੇ ਵਿੱਚ ਇੱਕ ਖਬਰ ਲੱਗੀ ਹੈ, VC ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਗੱਲ ਇਹ।
ਜੀ। ਹੂੰ। ਇਹ ਮੇਰੇ ਧਿਆਨ ਦੇ ਵਿੱਚ ਨਹੀਂ ਹੈ।
ਡਾਕਟਰ ਕਰਮਜੀਤ ਨੇ VC, ਉਹਨਾਂ ਕੋਲੇ GNDU ਦਾ ਤੇ ਪੰਜਾਬੀ ਯੂਨੀਵਰਸਿਟੀ ਦਾ ਚਾਰਜ ਹੈ ਤੇ ਉਹਨਾਂ ਨੂੰ ਪਤਾ ਹੀ ਨਹੀਂ ਵੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇਹ ਹਾਲ ਹੈਗਾ, ਪੈਸੇ ਨਹੀਂ ਮਿਲ ਰਹੇ ਤੇ ਪੇਪਰ ਨਹੀਂ ਚੈੱਕ ਹੋ ਰਹੇ ਤੇ ਰਿਜ਼ਲਟ ਨਹੀਂ ਹੋ ਰਹੇ। ਇੰਨੇ ਇਰਰਿਸਪੋਂਸੀਬਿਲਟੀ ਜਿਹੜੀ ਹੈਗੀ VC ਵੱਲੋਂ ਦਿਖਾਈ ਜਾ ਰਹੀ ਹੈ, ਸਰਕਾਰ ਵੱਲੋਂ ਦਿਖਾਈ ਜਾ ਰਹੀ ਹੈ।
ਹੂੰ।
ਔਰ ਇਹੋ ਜਿਹੇ VC ਤੋਂ ਕੀ ਕਰਾਉਣਾ ਹੈ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਰਿਜ਼ਲਟ ਨਹੀਂ ਆ ਰਹੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਾਡੀ ਯੂਨੀਵਰਸਿਟੀ ਦੇ ਵਿੱਚ 9-9 ਕਰੋੜ ਰੁਪਇਆ ਪ੍ਰੀਖਿਆ ਦਾ ਪਿਆ ਹੈਗਾ, ਐਗਜ਼ਾਮੀਨੇਸ਼ਨ ਚੈੱਕ ਕਰਨ ਵਾਲਿਆਂ ਦਾ ਪਿਆ, 2 ਕਰੋੜ ਰੁਪਇਆ ਪੇਪਰ ਸੈੱਟ ਕਰਨ ਵਾਲਿਆਂ ਦਾ ਪੈਂਡਿੰਗ ਪਿਆ, ਔਰ 1.5-2 ਕਰੋੜ ਰੁਪਇਆ ਜਿਹੜੇ ਐਗਜ਼ਾਮੀਨੇਸ਼ਨ ਆਪਾਂ ਕੰਡਕਟ ਕਰਦੇ ਹਾਂ, ਜਿੱਥੇ ਐਗਜ਼ਾਮੀਨੇਸ਼ਨ ਹੁੰਦੇ ਆ, ਉਹਨਾਂ ਖਰਚਿਆਂ ਦਾ ਪਿਆ ਹੈਗਾ।
ਹੂੰ। ਜੀ।
ਮਤਲਬ ਇੰਨਾ ਬੁਰਾ ਹਾਲ ਹੈ ਪੰਜਾਬੀ ਯੂਨੀਵਰਸਿਟੀ ਦਾ।
ਪਰ ਸਰਕਾਰ ਜਿਵੇਂ ਕਹਿੰਦੀ ਹੈ ਕਿ ਅਸੀਂ ਬਹੁਤ ਪੈਸਾ ਦਿੱਤਾ ਯੂਨੀਵਰਸਿਟੀਆਂ ਨੂੰ ਜਾਂ ਸਿੱਖਿਆ ਜਿਹੜੇ ਕੇਂਦਰ ਨੇ ਉਹਨਾਂ ਨੂੰ, ਫਿਰ ਉਹ ਪੈਸਾ ਜਾ ਕਿੱਧਰ ਰਿਹਾ? ਜੇ ਆਪਾਂ ਨਾਲ ਹੀ ਗੱਲ ਕਰੀਏ ਵੀ ਜਿਹੜੇ ਵਿਦਿਆਰਥੀ ਨੇ ਉਹ ਆਪਣੀਆਂ ਫੀਸਾਂ ਭਰਦੇ ਨੇ, ਉਹਨਾਂ ਦਾ ਪੈਸਾ ਉਹ ਸਾਰਾ ਕੁਝ ਕਿੱਥੇ ਜਾ ਰਿਹਾ ਬਈ?
ਦੇਖੋ ਜੀ, ਯੂਨੀਵਰਸਿਟੀ ਦੇ ਵਿੱਚ ਖਰਚੇ ਹੁੰਦੇ ਨੇ, ਪਰ ਸਰਕਾਰ ਦੀ ਇਹ ਮਤਲਬ ਥੋੜ੍ਹੀ ਹੁੰਦਾ ਕਿ ਅਸੀਂ ਤੁਹਾਨੂੰ 20 ਕਰੋੜ ਰੁਪਇਆ ਦੇਤਾ, 10 ਕਰੋੜ ਰੁਪਇਆ ਦੇਤਾ ਤੇ ਉਹ ਨਿਬੜ ਗਿਆ ਉਹਨਾਂ ਦਾ ਕੰਮ।
ਹੂੰ। ਹਾਂ।
ਯੂਨੀਵਰਸਿਟੀ ਦੇ ਵਿੱਚ ਬਹੁਤ ਖਰਚੇ ਹੁੰਦੇ ਆ ਯੂਨੀਵਰਸਿਟੀ ਦੇ ਵਿੱਚ, ਐਨਰੋਲਮੈਂਟ ਵੀ ਵੱਧਦੀ ਆ, ਉੱਥੇ ਹੋਰ ਖਰਚੇ ਵੀ ਵੱਧਦੇ ਘਟਦੇ ਆ।
ਹੂੰ ਹੂੰ
ਉਹ ਤੁਸੀਂ ਇਹ ਥੋੜ੍ਹੀ ਹੁੰਦਾ ਕੋਈ ਸਰਕਾਰ ਦਾ ਵੀ ਤੁਹਾਨੂੰ ਅਸੀਂ 10 ਕਰੋੜ ਦੀ ਗ੍ਰਾਂਟ ਦਿੱਤੀ ਜਾਂ 5 ਕਰੋੜ ਦੀ ਗ੍ਰਾਂਟ ਦਿੱਤੀ, ਤੁਸੀਂ ਖਰਚੇ ਪੂਰੇ ਕਰਨੇ ਆ।
ਜੀ। ਹੂੰ
ਹੁਣ ਤੁਸੀਂ ਦੇਖੋ ਵੀ ਉਹ ਜਿਹੜੇ ਸਟੂਡੈਂਟ ਨੇ ਉਹਨਾਂ ਦੀ ਮੈਂਟਲ ਸਟੇਟ ਕੀ ਹੋਊਗੀ, ਜਿਨ੍ਹਾਂ ਦੇ ਹਜੇ ਪਹਿਲੇ ਸਾਲ ਦੇ ਰੀਵੈਲੂਏਸ਼ਨ ਦੇ ਰਿਜ਼ਲਟ ਨਹੀਂ ਆਏ, ਉਹ ਚੌਥੇ ਸਮੈਸਟਰ ਦੇ ਵਿੱਚ ਆ ਗਏ, ਤੀਜੇ ਸਮੈਸਟਰ ਦਾ ਰਿਜ਼ਲਟ ਨਹੀਂ ਆਇਆ, ਚੌਥੇ ਸਮੈਸਟਰ ਦੇ ਵਿੱਚ ਆ ਗਏ, ਪੰਜਵੇਂ ਸਮੈਸਟਰ ਦਾ ਰਿਜ਼ਲਟ ਨਹੀਂ ਆਇਆ, ਛੇਵੇਂ ਦੇ ਵਿੱਚ ਆ ਗਏ।
ਹੂੰ ਹੂੰ ਮਤਲਬ ਉਹ ਅੱਗੇ ਆਪਣੇ ਫਿਊਚਰ ਦੇ ਬਾਰੇ ਕੀ ਸੋਚਦੇ ਹੋਣਗੇ ਕਿ ਅਸੀਂ ਕੁਝ ਕਰਨਾ ਜਾਂ ਕੀ ਅੱਗੇ ਕੀ ਕਰੀਏ, ਕਿਉਂਕਿ
ਕੀ ਕਰਨਾ? ਹੁਣ ਬੀਐਡ ਦਾ ਇੱਕ ਸਟੂਡੈਂਟ ਲਿਖ ਰਿਹਾ ਸੀਗਾ ਕਿ ਸਾਲ ਹੋ ਗਿਆ ਜੀ ਮੇਰਾ ਰਿਜ਼ਲਟ ਨਹੀਂ ਆਇਆ ਬੀਐਡ ਦਾ, ਪੇਪਰ ਦਿੱਤੇ ਉਹਨੂੰ ਸਾਲ ਹੋ ਗਿਆ।
ਹੂੰ
ਮਤਲਬ ਉਹੀ ਚੱਕਰ ਹੈ ਨਾ ਕਿ ਜਿਹੜਾ ਤੁਸੀਂ ਇਹ ਸਿਸਟਮ ਕਰ ਰੱਖਿਆ ਹੈਗਾ, ਇਹਦੇ 'ਚ ਮਤਲਬ ਕੀ ਮਿਲ ਰਿਹਾ ਤੁਹਾਨੂੰ?
ਹੂੰ
ਜੇ ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਹੋ, ਜਿਹੜੇ ਤੁਸੀਂ ਆਹ 50 ਤੋਂ 100 ਕਰੋੜ ਰੁਪਇਆ ਸਿੱਖਿਆ ਕ੍ਰਾਂਤੀ ਦੇ ਨਾਂ 'ਤੇ ਬਰਬਾਦ ਕਰ ਦਿੱਤਾ, ਇਹ ਯੂਨੀਵਰਸਿਟੀਆਂ ਦੇ ਵਿੱਚ ਤੁਸੀਂ ਦੇ ਦਿਓ ਤਾਂ ਕਿ ਜਿਹੜੇ ਖਰਚੇ ਪੂਰੇ ਹੋ ਜਾਣ, ਤਾਂ ਕਿ ਜਿਹੜੇ ਜਵਾਕਾਂ ਦੇ ਰਿਜ਼ਲਟ ਆ ਜਾਣ, ਟੀਚਰਾਂ ਨੂੰ ਪੈਸੇ ਮਿਲ ਜਾਣ ਪੇਪਰ ਚੈਕਿੰਗ ਦੇ।
ਜੀ। ਹਾਂ। ਹੂੰ ਹੂੰ ਅੱਛਾ, ਅਜੇ ਇਸ ਤੋਂ ਇਲਾਵਾ ਆਪਾਂ ਗੱਲ ਕਰੀਏ, ਇਹ 'ਤੇ ਗੱਲ ਹੋ ਗਈ ਕਿ ਜਿਹੜੇ ਰਿਜ਼ਲਟ ਨਹੀਂ ਆ ਰਹੇ ਉਹਨਾਂ ਦਾ ਕਾਰਨ, ਵੈਸੇ ਯੂਨੀਵਰਸਿਟੀ ਦੇ ਵਿੱਚ ਕਿਹੜੀਆਂ-ਕਿਹੜੀਆਂ ਉਹ ਕਮੀਆਂ ਨੇ ਜਿਨ੍ਹਾਂ ਦੇ ਕਾਰਨ ਮਤਲਬ ਜਿਹੜੇ ਵਿਦਿਆਰਥੀਆਂ ਨੂੰ ਉੱਥੇ ਮੁਸ਼ਕਲ ਆਉਂਦੀ ਹੈ, ਜਾਂ ਹੋਰ ਕਿਹੜੀਆਂ-ਕਿਹੜੀਆਂ ਬੁਨਿਆਦੀ ਸਹੂਲਤਾਂ ਨੇ ਜਿਨ੍ਹਾਂ ਦੀ ਉੱਥੇ ਕਮੀ ਹੈ ਬਈ?
ਔਰ ਇਹ ਦੇਖੋ, ਆਪਾਂ ਮੇਨ ਗੱਲ ਐਗਜ਼ਾਮੀਨੇਸ਼ਨ 'ਤੇ ਹੀ ਕਰਾਂਗੇ, ਕਿਉਂਕਿ ਹੋਰ ਤਾਂ ਬਹੁਤ ਸਾਰੀਆਂ ਪ੍ਰੋਬਲਮਸ ਨੇਗੀਆਂ, ਕਰਪਸ਼ਨ ਦੀ ਵੀ ਬੜੀ ਪ੍ਰੋਬਲਮ ਹੈਗੀ।
ਜੀ। ਹੂੰ
ਤੁਸੀਂ ਦੇਖਿਆ ਹੋਣਾ ਕਿ ਪਿੱਛੇ ਇੱਕ ਉਹਦਾ ਨਾਂ ਸੀ ਕੇਸ ਦਾ, ਨਿਸ਼ੂ ਚੌਧਰੀ ਨਾਂ ਵਾਲਾ ਕੇਸ ਸੀਗਾ, ਜਿਹਦੇ 'ਚ UGC ਗ੍ਰਾਂਟਾਂ ਦਾ ਘਪਲਾ ਸੀਗਾ, ਕਈ ਕਰੋੜ ਦਾ ਸੀ, ਉਹਦਾ ਹਜੇ ਤੱਕ ਕੋਈ ਮਤਲਬ ਬਣਿਆ ਨਹੀਂ ਗਾ ਵੀ ਕੀ ਮਤਲਬ ਕੀ ਹੋਇਆ ਕੀ ਨਹੀਂ ਹੋਇਆ।
ਹੂੰ ਜੀ ਜੀ। ਕਿਉਂਕਿ ਹੁਣ ਸਮਾਂ ਚੱਲ ਰਿਹਾ ਪ੍ਰੀਖਿਆਵਾਂ ਦਾ, ਕਿਉਂਕਿ ਪੇਪਰ ਚੱਲ ਰਿਹਾ ਵਿਦਿਆਰਥੀਆਂ ਦੇ, ਉੱਥੇ ਕੀ ਕੀ ਕਮੀਆਂ ਆ ਰਹੀਆਂ ਨੇ ਉਹਨਾਂ?
ਹਾਂ, ਪੇਪਰਾਂ ਦਾ ਉੱਥੇ ਪੇਪਰ ਦੇਖੋ ਜਿਹੜੇ ਐਗਜ਼ਾਮੀਨੇਸ਼ਨ ਦੇ ਕੰਟਰੋਲਰ ਨੇਗੇ, ਉਹਨਾਂ ਨੇ VC ਨੂੰ ਚਿੱਠੀ ਲਿਖੀ ਹੋਈ ਹੈ ਕਿ 2024 ਦੀਆਂ ਪ੍ਰੀਖਿਆਵਾਂ ਹੋ ਚੁੱਕੀਆਂ, ਸਾਡੇ ਕੋਲ ਆ ਜਿਹੜੀ ਤੁਹਾਨੂੰ ਮੈਂ ਅਮਾਊਂਟ ਦੱਸੀ ਹੈਗੀ, ਇਹਦੇ ਸਾਡੇ ਕੋਲੇ ਕਰੀਬ 12 ਕਰੋੜ ਦੇ ਕਰੀਬ ਇਹ ਕਿਹੜੇ ਖਰਚੇ ਪਏ ਹੈਗੇ ਆ, ਇਹ ਪੈਂਡਿੰਗ ਪਏ ਆ, ਸਾਨੂੰ ਹਜੇ ਜਿਹੜੇ ਬਕਾਏ ਪੈਂਡਿੰਗ ਪਏ ਆ ਅਸੀਂ ਦਿੱਤੇ ਨਹੀਂ ਗੇ।
ਜੀ। ਹੂੰ ਜੀ। ਹੂੰ ਹੂੰ
ਔਰ ਸਾਡੇ ਤੋਂ ਜਿਹੜੇ ਪ੍ਰੀਖਿਆ ਚੈੱਕ ਕਰਨ ਵਾਲੇ ਟੀਚਰ ਨੇ, ਜਿਹੜੇ ਅਧਿਆਪਕ ਨੇ, ਉਹ ਸਾਡੇ ਤੋਂ ਪੇਪਰ ਨਹੀਂ ਫੜ ਰਹੇ, ਕਹਿੰਦੇ ਸਾਨੂੰ ਪਹਿਲਾਂ ਪੈਸੇ ਦਿਓ।
ਹੂੰ ਹੂੰ
ਮਤਲਬ ਇੰਨੀ ਬੇਇਤਬਾਰੀ ਹੋ ਗਈ ਟੀਚਰਾਂ ਨੂੰ ਕਿਉਂਕਿ ਪੈਸੇ ਮਿਲਦੇ ਨਹੀਂ ਗੇ।
ਹੂੰ
ਔਰ ਇਹ ਤਾਂ ਬੜੀ ਵੱਡੀ ਗੱਲ ਹੈ। ਉਹਨਾਂ ਨੇ ਦੱਸਿਆ ਐਗਜ਼ਾਮੀਨੇਸ਼ਨ ਕੰਟਰੋਲਰ ਨੇ ਕਿ ਸਾਡੇ ਕੋਲ ਸਟਾਫ ਦੀ ਕਮੀ ਹੈ,
ਜੀ।
18 ਕਰਮਚਾਰੀ ਸੀਗੇ, ਸਾਨੂੰ ਉਹਦੇ 'ਚ ਮਤਲਬ ਹੋਰ ਚਾਹੀਦੇ ਨੇ, ਉਹਨਾਂ ਨੂੰ ਵੀ ਟਰਾਂਸਫਰ ਕਰ ਦਿੱਤੇ ਗਏ।
ਹੂੰ
ਔਰ ਬੜੀ ਹਾਸੋਹੀਣੀ ਗੱਲ ਇਹ ਹੋਈ, ਮੈਂ ਤੁਹਾਨੂੰ ਦੱਸਦਾ, ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਇੰਕ ਦੇ ਕਾਟਰੇਜ ਨਹੀਂ ਹੈਗੇ, ਸਾਡੇ ਕੋਲੇ ਕੰਪਿਊਟਰ 8-8 ਸਾਲ ਪੁਰਾਣੇ ਨੇਗੇ, ਸਾਡੇ ਕੋਲ 8 ਸਾਲ ਪੁਰਾਣੇ ਕੰਪਿਊਟਰ ਨੇ, ਕਹਿੰਦੇ ਅਸੀਂ ਕਿਵੇਂ ਕੰਮ ਕਰੀਏ।
8 ਸਾਲ ਪੁਰਾਣੇ ਕੰਪਿਊਟਰ। ਹਾਂ।
ਸਾਡੇ ਕੋਲੇ ਆਪਰੇਟਰ ਨਹੀਂ ਹੈਗੇ ਜਿਹੜੇ ਵੈਬਸਾਈਟ 'ਤੇ ਕੰਮ ਕਰਨ ਲਈ, ਸਾਡੇ ਕੋਲੇ ਕੋਈ ਚੱਜ ਦੀ ਵੈਬਸਾਈਟ ਦਾ ਇੰਟਰਫੇਸ ਨਹੀਂ ਹੈਗਾ।
ਹੂੰ
ਉਹਨਾਂ ਨੇ ਇਹ ਵੀ ਲਿਖਿਆ ਇਹਦੇ ਵਿੱਚ ਕਿ ਸਾਡੇ ਕੋਲ ਚੇਪੀਆਂ ਨਹੀਂ ਹੈਗੀਆਂ, ਕਾਗਜ਼ ਨਹੀਂ ਹੈਗੇ, ਇੰਕ ਨਹੀਂ ਹੈਗੀ, ਇਹਨਾਂ ਲਈ ਪੈਸੇ ਨਹੀਂ ਹੈਗੇ।
ਹੂੰ
ਔਰ ਮੈਂ ਹੈਰਾਨ ਹੈ, ਮਤਲਬ ਇਸ ਤਰੀਕੇ ਦਾ ਜਿਹੜਾ ਸਿਸਟਮ ਚੱਲਦਾ ਪਿਆ ਹੈਗਾ ਤੇ ਕਿਵੇਂ ਯੂਨੀਵਰਸਿਟੀ ਚੱਲੂਗੀ? ਉਹ ਕਹਿੰਦੇ ਸਾਡੇ ਕੋਲ ਇੱਕ ਬਹੁਤ ਪੁਰਾਣੀ ਫੋਟੋਸਟੇਟ ਮਸ਼ੀਨ ਹੈਗੀ ਜਿਹੜੀ ਕਿ ਕੰਮ ਹੀ ਨਹੀਂ ਕਰ ਰਹੀ, ਸਾਨੂੰ ਫੋਟੋਸਟੇਟ ਮਸ਼ੀਨ ਤਾਂ ਦੇ ਦਿਓ।
ਹੂੰ ਜੀ ਹੂੰ
ਤੇ ਉਹ ਨਾਲ ਇਹ ਲਿਖ ਰਹੇ ਨੇ, ਤੁਸੀਂ ਹੱਸੋਗੇ ਗੱਲ 'ਤੇ, ਉਹ ਕਹਿੰਦੇ ਕਿ ਸਾਡੇ ਕੋਲੇ ਬੜੀਆਂ ਪੁਰਾਣੀਆਂ 14-15 ਸਾਲ ਪੁਰਾਣੀਆਂ ਦੋ ਗੱਡੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਕਰੀਬ 15 ਲੱਖ ਕਾਪੀਆਂ ਹੁੰਦੀਆਂ ਨੇਗੀਆਂ, ਜਿਨ੍ਹਾਂ ਦੇ ਵਿੱਚ ਅਸੀਂ ਕਾਪੀਆਂ ਲੈ ਕੇ ਜਾਣੀਆਂ, ਉੱਪਰ ਚੜ੍ਹਾਉਣੀਆਂ, ਜਿਹਨਾਂ ਹੋਰ ਥਾਵਾਂ 'ਤੇ ਲੈ ਕੇ ਜਾਣੀਆਂ, ਲੈ ਕੇ ਆਉਣੀਆਂ, ਇਕੱਠੀਆਂ ਕਰਨੀਆਂ ਨੇਗੀਆਂ, ਔਰ ਉਹ ਕੰਡਮ ਹੋ ਚੁੱਕੀਆਂ।
ਜੀ ਜੀ
ਕਹਿੰਦੇ ਅਸੀਂ ਰੱਦੀ ਵੇਚ ਕੇ ਦੋ ਗੱਡੀਆਂ ਲਈਆਂ, ਜਿਹਦੇ 'ਚ ਅਸੀਂ ਹੁਣ ਪ੍ਰੀਖਿਆ ਦੀਆਂ ਜਿਹੜੀਆਂ ਸ਼ੀਟਾਂ ਨੇਗੀਆਂ, ਆਨਸਰ ਸ਼ੀਟ ਨੇ, ਆਨਸਰ ਸ਼ੀਟ, ਹਾਂ, ਕਹਿੰਦੇ ਸਾਨੂੰ 8 ਗੱਡੀਆਂ ਚਾਹੀਦੀਆਂ, ਦੋ ਅਸੀਂ ਰੱਦੀ ਵੇਚ ਕੇ ਲਈਆਂ ਨੇ।
ਜੀ, ਇਹ ਕੇਂਦਰਾਂ ਤੋਂ ਯੂਨੀਵਰਸਿਟੀ ਤੱਕ ਲਿਆਉਣ ਦੇ ਲਈ ਹੁੰਦੀਆਂ ਨੇ ਕਹਿੰਦੇ। ਜੀ। ਹੂੰ
ਉਹ ਕਹਿੰਦੇ ਅਸੀਂ ਰੱਦੀ ਹੋਰ ਇਕੱਠੀ ਹੋਈ ਪਈ ਹੈ, ਕੀ ਅਸੀਂ ਦੋ ਹੋਰ ਲੈ ਲਈਏ ਰੱਦੀ ਵੇਚ ਕੇ? ਮਤਲਬ ਇਹ ਹਾਲ ਹੈ ਵੀ ਯੂਨੀਵਰਸਿਟੀ ਦਾ ਹਾਲ ਰੱਦੀ ਵਰਗਾ ਕਰ ਰੱਖਿਆ ਇਹਨਾਂ ਨੇ।
ਮਤਲਬ
ਔਰ
ਮਤਲਬ ਯੂਨੀਵਰਸਿਟੀ ਦੇ ਜਿਹੜੇ ਖਰਚੇ ਆ ਉਹ ਹੁਣ ਰੱਦੀ ਦੇ ਸਿਰ ਤੇ ਚੱਲਣਗੇ ਸਾਰੇ।
ਹਾਂ, ਔਰ ਇਹੋ ਜਿਹੀਆਂ ਛੋਟੀਆਂ ਛੋਟੀਆਂ ਚੀਜ਼ਾਂ, ਮਤਲਬ ਐਡੀ ਵੱਡੀ ਯੂਨੀਵਰਸਿਟੀ ਹੈ, ਉਹਨਾਂ ਨੇ ਲਿਖਿਆ ਕਿ ਜਿਹੜੀ ਸਾਡੀ ਸੀਕ੍ਰੇਸੀ ਬ੍ਰਾਂਚ ਹੈ, ਸੀਕ੍ਰੇਸੀ ਬ੍ਰਾਂਚ ਦੇ ਵਿੱਚ ਇੱਕੋ ਹੀ ਕੰਪਿਊਟਰ 'ਤੇ ਇੰਟਰਨੈਟ ਲੱਗਿਆ ਹੋਇਆ, ਸਾਨੂੰ ਹੋਰ ਕੰਪਿਊਟਰ ਦਿੱਤੇ ਜਾਣ ਅਤੇ ਉਹਨਾਂ 'ਤੇ ਇੰਟਰਨੈਟ ਲਾਇਆ ਜਾਵੇ।
ਹੂੰ ਜੀ। ਹੂੰ
ਮਤਲਬ ਇੱਕ ਬੁਨਿਆਦੀ ਸਹੂਲਤਾਂ, ਅੱਜ ਕੱਲ੍ਹ ਇੱਕ ਘਰ ਦੇ ਵਿੱਚ ਵੀ ਵਾਈਫਾਈ ਲਾ ਦਿਓ, ਸਾਰੇ ਕੰਪਿਊਟਰਾਂ 'ਤੇ ਚੱਲ ਪੈਂਦਾ ਹੈਗਾ।
ਹੂੰ ਬਿਲਕੁਲ।
ਔਰ ਉਹਨਾਂ ਦੇ ਹਜੇ ਤੱਕ ਵੀ 8-8 ਸਾਲ ਪੁਰਾਣੇ ਕੰਪਿਊਟਰ ਲੱਗੇ ਆ। ਉਹ ਕਹਿੰਦੇ ਸਾਨੂੰ ਪ੍ਰਿੰਟਰ ਦੇ ਦਿਓ, ਕੰਪਿਊਟਰ ਦੇ ਦਿਓ, ਇੰਕ ਦੇ ਦਿਓ, ਚੇਪੀਆਂ ਦੇ ਦਿਓ, ਸਾਨੂੰ ਇਹਦੇ ਵਾਸਤੇ ਖਰਚੇ ਦੇ ਦਿਓ।
ਹੂੰ
ਇਹੀ ਖਰਚੇ ਨਹੀਂ ਪੂਰੇ ਹੋ ਰਹੇ ਉਹਨਾਂ ਤੋਂ, ਉਹਨਾਂ ਕੋਲ ਸਟਾਫ ਨਹੀਂ ਪੂਰਾ ਹੋ ਰਿਹਾ।
ਹੂੰ
ਔਰ ਵੀਸੀ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਜੀ।
ਹੂੰ ਹੂੰ
ਵੀਸੀ, ਮੈਂ ਵੀਸੀ ਸਾਹਿਬ ਨੂੰ ਫੋਨ ਵੀ ਕੀਤਾ ਸੀ ਕੱਲ੍ਹ ਪਰਸੋਂ ਅਤੇ ਪਰਸੋਂ, ਅਤੇ ਉਹਨਾਂ ਨੂੰ ਮਤਲਬ ਐਂ ਜੇ ਲੱਗਿਆ ਵੀ ਪੰਜਾਬੀ ਯੂਨੀਵਰਸਿਟੀ 'ਚ ਕੋਈ ਇੰਟਰਸਟ ਜਿਹਾ ਹੀ ਨਹੀਂ ਹੈਗਾ।
ਜੀ।
ਮੈਨੂੰ ਦੱਸ ਦਿਓ ਜੀ, ਮੈਂ ਕਰਦਾ ਜੀ, ਮੈਂ ਮੇਲ ਕਰ ਦਿਓ ਜੀ, ਮੈਨੂੰ ਫਲਾਣਾ ਹੈ ਮਤਲਬ।
ਹੂੰ ਹੂੰ
ਔਰ ਇੱਕ ਰਿਪੋਰਟਰ ਨੇ ਵੀ ਪੁੱਛਿਆ,
ਜੀ।
ਨਤੀਜੇ ਐਲਾਨ ਕੀਤੇ ਜਾਣਗੇ ਜੀ, ਮੈਨੂੰ ਤਾਂ ਖਰਚ, ਮੈਨੂੰ ਬਕਾਇਆਂ ਦਾ ਤਾਂ ਪਤਾ ਨਹੀਂ ਜੀ।
ਹੂੰ
ਮਤਲਬ ਇੱਕ ਵੀਸੀ ਨੂੰ ਕਿਵੇਂ ਹੋ ਸਕਦਾ ਕਿ ਪਤਾ ਨਾ ਹੋਵੇ?
ਅੱਛਾ, ਉੱਥੇ ਕਹਿੰਦੇ ਕਿ ਕੋਈ ਪਾਣੀ ਦੀ ਵੀ ਸਮੱਸਿਆ, ਵੀ ਪਾਣੀ ਨਹੀਂ ਹੈਗਾ ਉੱਥੇ ਪੀਣ ਵਾਲਾ, ਤੇ ਇੱਕ ਕੋਈ ਰੇਹੜੀਆਂ ਰੂੜੀਆਂ ਨਾਲ ਵੀ ਉੱਥੇ ਕੰਮ ਕੀਤਾ ਜਾ ਰਿਹਾ।
ਹਾਂਜੀ, ਉਹ ਕਹਿ ਰਹੇ ਆ ਕਿ ਸਾਨੂੰ ਲਿਫਟ ਨਹੀਂ ਚੱਲਦੀ ਸਾਡੀ ਐਗਜ਼ਾਮੀਨੇਸ਼ਨ ਬ੍ਰਾਂਚ ਦੀ।
ਜੀ।
ਉਹ ਕਹਿੰਦੇ ਅਸੀਂ ਹੱਥ ਰੇਹੜੀਆਂ ਨਾਲ ਜਿਹੜੇ ਪੇਪਰ ਹੈਗੇ ਉਹ ਉੱਪਰ ਚੜ੍ਹਾਉਣੇ ਆ ਜੀ।
ਹੂੰ ਹੂੰ ਮਤਲਬ ਯੂਨੀਵਰਸਿਟੀਆਂ ਦੇ ਵਿੱਚ ਰੇਹੜੀਆਂ ਚੱਲ ਰਹੀਆਂ ਨੇ।
ਆਹ ਹਾਲ ਹੋਇਆ ਪਿਆ ਯੂਨੀਵਰਸਿਟੀ ਦਾ, ਰੇਹੜੀਆਂ ਚੱਲ ਰਹੀਆਂ ਨੇ। ਉਹ ਕਹਿੰਦੇ ਪੀਣ ਵਾਸਤੇ ਸਾਡੇ ਕੋਲ ਆਰਓ ਨਹੀਂ ਹੈਗੇ ਜੀ, ਪਾਣੀ ਦੀ ਜੇ ਕੋਈ ਬੱਚਾ ਇੱਥੇ ਐਗਜ਼ਾਮੀਨੇਸ਼ਨ ਬ੍ਰਾਂਚ ਆ ਜੇ ਸਾਨੂੰ ਪਾਣੀ ਦੀ ਦਿੱਕਤ ਹੈ ਜੀ।
ਜੀ। ਹੂੰ
ਮਤਲਬ ਇੰਨੇ ਜ਼ਿਆਦਾ ਕਲੈਪਸ ਹੋਇਆ ਪਿਆ ਸਿਸਟਮ, ਅਤੇ ਉਹ ਚੱਲੂ ਕਿਵੇਂ? ਹੁਣ ਉਹ ਉਹਨਾਂ ਦੀ ਮੈਂਟਲ ਸਟੇਟ ਤੁਸੀਂ ਦੇਖੋ ਵੀ ਜਿਹਨਾਂ ਦੇ ਪਿਛਲੇ ਰਿਜ਼ਲਟ ਹੀ ਨਹੀਂ, ਉਹ ਅਗਲੇ ਪੇਪਰ ਕਿਵੇਂ ਦੇਊਗਾ?
ਹੂੰ
ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਮੇਰੇ ਪਹਿਲੇ ਸਮੈਸਟਰ 'ਚੋਂ ਕਿੰਨੇ ਨੰਬਰ ਹੈ, ਫਿਰ ਦੂਜੇ ਦਊਂਗਾ।
ਬਿਲਕੁਲ, ਫਿਰ ਉਸ ਹਿਸਾਬ ਨਾਲ ਬੰਦਾ ਪੜ੍ਹਾਈ ਕਰਦਾ।
ਫਿਰ ਉਸ ਹਿਸਾਬ ਨਾਲ ਬੰਦਾ ਤੀਜੇ 'ਚ ਜਾ ਕੇ ਰੀਪੇਅਰ ਕੋਈ ਆਈ ਹੈ, ਚੌਥੇ 'ਚ ਜਾਊਗਾ, ਦੂਜੇ 'ਚ ਕੋਈ ਰੀਪੇਅਰ ਆਈ ਹੈ ਤਾਂ ਚੌਥੇ 'ਚ ਜਾਊਗਾ।
ਹੂੰ ਹੂੰ
ਉਹ ਰਿਜ਼ਲਟ ਹੀ ਨਹੀਂ ਆ ਰਹੇ, ਰੀਵੈਲੂਏਸ਼ਨ ਦੇ ਰਿਜ਼ਲਟ 3-3 4-4 ਸਮੈਸਟਰ ਪਹਿਲਾਂ ਦੇ ਨਹੀਂ ਆ ਰਹੇ।
ਹੂੰ
ਮਤਲਬ ਇਹੀ ਚੱਕਰ ਹੈ ਕਿ ਯੂਨੀਵਰਸਿਟੀਆਂ ਬਰਬਾਦ ਹੋ ਰਹੀਆਂ ਨੇ, ਔਰ ਜਿਹੜੇ ਭਗਵੰਤ ਮਾਨ ਜੀ ਨੇ, ਸਾਡੇ ਐਜੂਕੇਸ਼ਨ ਮਿਨਿਸਟਰ ਨੇ ਹਰਜੋਤ ਬੈਂਸ, ਉਹਨਾਂ ਦਾ ਕੋਈ ਧਿਆਨ ਨਹੀਂ ਇਹਨਾਂ ਚੀਜ਼ਾਂ ਵੱਲ।
ਜੀ।
ਮੈਂ ਸਮਝਦਾ ਸਰਕਾਰ ਨੂੰ ਜਿਹੜੇ ਆਹ ਮਸ਼ਹੂਰੀਆਂ 'ਤੇ ਪੈਸੇ ਲਾਉਣੇ ਆ ਸਰਕਾਰ ਨੇ, ਜਿਹੜੇ ਆਹ ਰੋਜ਼ ਇੰਨੇ ਜ਼ਿਆਦਾ ਪੈਸੇ ਰੈਲੀਆਂ 'ਤੇ, ਹੋਰਾਂ 'ਤੇ, ਹੈਲੀਕਾਪਟਰਾਂ 'ਤੇ ਖਰਚ ਕਰਦੇ ਹੋ, ਇੱਥੇ ਕਿਉਂ ਨਹੀਂ ਖਰਚ ਕਰਦੇ? ਜੇ ਤੁਸੀਂ ਇੱਥੇ ਪੈਸੇ ਨਹੀਂ ਲਾਉਂਗੇ ਤਾਂ ਰਿਜ਼ਲਟ ਕਿਵੇਂ ਆਉਣਗੇ?
ਹੂੰ
ਤੁਸੀਂ ਦੇਖੋ ਕਿ ਇਹ ਗੱਲ ਕਰਦੇ ਨਤੀਜਿਆਂ ਦੀ ਕਿ ਅਸੀਂ ਇੰਨੇ ਟੌਪਰ ਕੱਢਾਂਗੇ, ਫਲਾਣਾ ਕੱਢਾਂਗੇ, ਨਤੀਜੇ ਹੀ ਨਹੀਂ ਆ ਰਹੇ, ਉਹਨਾਂ 'ਤੇ ਮਿਹਨਤ ਕੀ ਹੋਊਗੀ?
ਜੀ। ਹੂੰ
ਮਤਲਬ ਯੂਨੀਵਰਸਿਟੀ ਦਾ ਇੱਕ ਤਰੀਕੇ ਦੇ ਨਾਲ ਓਵਰਹਾਲ ਹੋਣ ਵਾਲਾ ਹੈ।
ਹੂੰ
ਆਪਾਂ ਕਹਿੰਦੇ ਹਾਂ ਨਾ ਵੀ ਇੰਜਨ ਕਰਤਾ, ਇੰਜਨ ਹੋਣ ਵਾਲਾ ਹੈ।
ਹੂੰ
ਔਰ ਬੜਾ ਕੁਛ ਚੱਲ ਰਿਹਾ ਹੈਗਾ, ਇੰਟਰਨਲ ਪੋਲੀਟਿਕਸ ਬੜੀ ਗੰਦੀ ਹੋਈ ਪਈ ਹੈ, ਬਹੁਤ ਜ਼ਿਆਦਾ ਕਰਪਸ਼ਨ ਦੇ ਬੜਾ ਉਹਦੇ 'ਚ ਨਾਮ ਲਿਆ ਜਾ ਰਿਹਾ, ਬਹੁਤ ਥਾਵਾਂ 'ਤੇ ਇਲਜ਼ਾਮ ਲੱਗਦੇ ਕਰਪਸ਼ਨ ਦੇ ਕਿ ਇੱਥੇ ਕਰਪਸ਼ਨ ਹੋਈ, ਇੱਥੇ ਕਰਪਸ਼ਨ ਹੋਈ, ਆਪਦੇ ਇੱਕੋ ਇੱਕੋ ਪਰਿਵਾਰ ਦੇ ਕਿੰਨੇ ਕਿੰਨੇ ਲੋਕਾਂ ਨੂੰ ਜਾਣ ਜਾਣ ਉੱਥੇ ਮਤਲਬ ਜਾਣ ਉਹ ਗਲਤ ਤਰੀਕੇ ਦੇ ਨਾਲ ਭਰਤੀ ਕਰਾਇਆ ਗਿਆ ਹੈਗਾ।
ਪਰ ਆਮ ਤੌਰ 'ਤੇ ਸਰਕਾਰ ਵੀ ਇਹ ਕਹਿੰਦੀ ਹੈ ਜਾਂ ਵਿਦਿਆਰਥੀ ਜਿਹੜੇ ਆਮ ਲੋਕ ਵੀ ਪੰਜਾਬ ਦੇ, ਉਹਨਾਂ ਦੇ ਮਨਾਂ ਵਿੱਚ ਇਹ ਹੁੰਦਾ ਕਿ ਜਿਹੜਾ ਬੱਚਾ ਸਾਡਾ ਉਹ ਸਰਕਾਰੀ ਯੂਨੀਵਰਸਿਟੀ ਦੇ ਵਿੱਚ ਪੜ੍ਹੇ ਤਾਂ ਜੋ ਅੱਗੇ ਉਹਦਾ ਫਿਊਚਰ ਆ ਉਹ ਚੰਗਾ ਹੋ ਸਕੇ। ਕੀ ਲੱਗਦਾ ਕਿ ਅਜਿਹੀ ਯੂਨੀਵਰਸਿਟੀ ਦੇ ਵਿੱਚ ਪ੍ਰੀਖਿਆਵਾਂ ਦੇ ਕੇ, ਐਗਜ਼ਾਮ ਦੇ ਕੇ ਉਹਨਾਂ ਦਾ ਭਵਿੱਖ ਚੰਗਾ ਹੋ ਸਕਦਾ ਅੱਗੇ?
ਨਹੀਂ ਦੇਖੋ, ਮੈਨੂੰ ਤਾਂ ਇਹ ਲੱਗਦਾ ਕਿ ਜਦੋਂ ਇਹੋ ਜਿਹੀ ਕੋਈ ਯੂਨੀਵਰਸਿਟੀ ਦੇ ਵਿੱਚ ਜਾਊਗਾ ਕੋਈ ਸਟੂਡੈਂਟ ਤਾਂ ਉਹਦਾ ਹਾਲ ਮਾੜਾ ਹੀ ਹੋਣਾ ਹੈਗਾ, ਕਿਉਂਕਿ ਜਦੋਂ ਤੁਹਾਨੂੰ ਉਸ ਤਰੀਕੇ ਦਾ ਮਾਹੌਲ ਨਹੀਂ ਮਿਲੂਗਾ, ਐਗਜ਼ਾਮੀਨੇਸ਼ਨ ਤੁਹਾਡੇ ਡਿਪਾਰਟਮੈਂਟ ਦਾ ਇਹ ਹਾਲ ਹੈਗਾ, ਐਗਜ਼ਾਮੀਨੇਸ਼ਨ ਸੈਂਟਰ ਦਾ ਇਹ ਹਾਲ ਹੈਗਾ ਕਿ ਉਹ ਚੇਪੀਆਂ, ਗੱਡੀਆਂ, ਪਾਣੀ, ਪ੍ਰਿੰਟਰ, ਕੰਪਿਊਟਰ, ਇੰਟਰਨੈਟ, ਇਹਨਾਂ ਚੀਜ਼ਾਂ ਨੂੰ ਤਰਸਦੇ ਪਏ ਹੈਗੇ।
ਹੂੰ ਹੂੰ ਹੂੰ
ਉਹਨਾਂ ਦੇ ਜਿਹੜੇ ਪੈਂਡਿੰਗ ਪਏ ਆ ਇੰਨੇ ਇੰਨੇ ਬਕਾਏ, ਤਾਂ ਉਹ ਸਾਰਾ ਇਫੈਕਟ ਆਟੋਮੈਟਿਕਲੀ ਬਾਕੀ ਚੀਜ਼ਾਂ 'ਤੇ ਹੋਣਾ ਹੈਗਾ।
ਹੂੰ
ਇਹ ਚੀਜ਼ਾਂ ਸਮੂਥ ਚੱਲਣੀਆਂ ਚਾਹੀਦੀਆਂ। ਤਾਂ ਮਤਲਬ ਇੱਕ ਤਰੀਕੇ ਦੇ ਨਾਲ ਤੁਸੀਂ ਜਵਾਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਹੋ।
ਹੂੰ
ਉੱਥੇ ਕੋਈ ਬੈਚਲਰ ਕਰ ਰਿਹਾ, ਕੋਈ ਆਪਦੀ ਮਾਸਟਰ ਡਿਗਰੀ ਕਰ ਰਿਹਾ, ਕੋਈ ਪ੍ਰੋਫੈਸ਼ਨਲ ਡਿਗਰੀ ਕਰ ਰਿਹਾ, ਅਤੇ ਤੁਸੀਂ ਉਹਨਾਂ ਨਾਲ ਮਜ਼ਾਕ ਹੀ ਕੀਤਾ ਹੋਇਆ ਹੈਗਾ।
ਉੱਥੇ ਇਹ ਵੀ ਹੈ ਕਿ ਜੇਕਰ ਐਗਜ਼ਾਮੀਨੇਸ਼ਨ ਸਿਸਟਮ ਦਾ ਇਹ ਹਾਲ ਹੈ, ਜਿੱਥੇ ਮਤਲਬ ਪ੍ਰੀਖਿਆਵਾਂ ਦਾ ਇਹ ਹਾਲ ਹੈ, ਤੇ ਵੈਸੇ ਯੂਨੀਵਰਸਿਟੀ ਦਾ ਕੀ ਹਾਲ ਹੋਵੇਗਾ ਜਿੱਥੇ ਮੁੱਖ ਚੀਜ਼ਾਂ ਚਾਹੀਦੀਆਂ ਉੱਥੇ ਨਹੀਂ ਪੂਰੀਆਂ, ਤੇ ਵੈਸੇ ਯੂਨੀਵਰਸਿਟੀ ਵਿੱਚ ਕਿੰਨੀਆਂ ਕਮੀਆਂ ਹੋਣਗੀਆਂ?
ਯੂਨੀਵਰਸਿਟੀ ਦੇ ਵਿੱਚ ਕਮੀਆਂ ਤਾਂ ਹੈਗੀਆਂ ਹੀ ਆ, ਉਹ ਤਾਂ ਹੈ, ਪਰ ਆਪਾਂ ਇੱਕ ਚੀਜ਼ ਐਕਸਪੈਕਟ ਕਰਦੇ ਹੁੰਦੇ ਹਾਂ ਕਿ ਘੱਟੋ ਘੱਟ ਬੇਸਿਕ ਚੀਜ਼ਾਂ ਕਿ ਜਵਾਕ, ਤੁਸੀਂ ਦੇਖੋ ਇੱਕ ਰੀਪੇਅਰ ਦੇ ਐਗਜ਼ਾਮੀਨੇਸ਼ਨ ਦੀ, ਇੱਕ ਰੀਵੈਲੂਏਸ਼ਨ ਦੇ ਇੱਕ ਪੇਪਰ ਦੀ ਰੀਵੈਲੂਏਸ਼ਨ ਭਰਨ ਦੀ ਕੀਮਤ 600 ਰੁਪਏ।
ਹੂੰ ਹੂੰ
ਉਹ ਰੀਵੈਲੂਏਸ਼ਨ ਭਰਤੀ, ਉਹ ਉਹਦੇ ਉੱਤੇ ਰਿਜ਼ਲਟ ਹੀ ਨਹੀਂ 2-2 ਸਾਲ ਅਪਡੇਟ ਹੁੰਦਾ। ਉਹ ਕਿਵੇਂ ਪੇਪਰ ਦਊਗਾ, ਕਿਵੇਂ ਅੱਗੇ ਉਹਨੂੰ ਕਿਵੇਂ ਪਤਾ ਲੱਗੂਗਾ ਕਿ ਮੈਂ ਰੀਪੇਅਰ ਭਰਨੀ ਹੈ ਕਿ ਰੀਵੈਲੂਏਸ਼ਨ, ਮੈਂ ਰੀਪੇਅਰ ਭਰਨੀ ਹੈ ਕਿ ਨਹੀਂ ਭਰਨੀ, ਮੈਂ ਪਾਸ ਹੋਇਆ ਕਿ ਨਹੀਂ ਹੋਇਆ। ਉਹ ਰੀਵੈਲੂਏਸ਼ਨ ਦੇ ਪੈਸੇ ਵੀ ਗਏ, ਫਿਰ 1600-1700 ਰੁਪਇਆ ਰੀਪੇਅਰ ਦਾ ਵੀ ਗਿਆ, ਕੀ ਫਾਇਦਾ ਹੋਇਆ ਉਹਦਾ? ਮਤਲਬ ਇਹੀ ਹੈ ਨਾ ਕਿ ਲੋਕਾਂ ਨੂੰ ਨਿਰਾਸ਼ ਕੀਤਾ ਜਾ ਰਿਹਾ ਹੈ ਔਰ ਸਿਰਫ ਝੂਠੇ ਦਮਗਜੇ ਮਾਰ ਰਹੇ ਹੈ ਸਰਕਾਰ ਵੱਲੋਂ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਆਂਦੀ।
ਜੀ।
ਔਰ ਸਿੱਖਿਆ ਕ੍ਰਾਂਤੀ ਦੀ ਅਸਲੀਅਤ ਇਹੀ ਹੈ, ਸਿਰਫ ਇਹਨਾਂ ਤੋਂ ਯੂਨੀਵਰਸਿਟੀਆਂ ਦੇ ਇਹੋ ਜਿਹੇ ਖਰਚੇ ਛੋਟੇ ਛੋਟੇ ਨਹੀਂ ਪੂਰੇ ਹੋ ਰਹੇ, ਹੋਰ ਖਰਚੇ ਕੀ ਪੂਰੇ ਹੋਣਗੇ? ਔਰ ਦੂਜੀ ਵੱਡੀ ਗੱਲ, ਹਜੇ ਤੱਕ ਰੈਗੂਲਰ ਵੀਸੀ ਕਿਉਂ ਨਹੀਂ ਦਿੱਤਾ ਗਿਆ? ਕਿਉਂ ਇੱਕ ਐਡੀਸ਼ਨਲ ਚਾਰਜ ਦਿੱਤਾ ਗਿਆ ਵੀਸੀ ਨੂੰ, ਜਿਹੜਾ ਕਿ GNDU ਦਾ ਵੀਸੀ ਹੈਗਾ, ਡਾਕਟਰ ਕਰਮਜੀਤ ਜੀ ਦੀ ਮੈਂ ਗੱਲ ਕਰਦਾ ਪਿਆ।
ਹੂੰ
ਕਿਉਂ ਨਹੀਂ ਤੁਹਾਡੇ ਤੋਂ ਤੁਸੀਂ ਕਦੇ ਤੁਸੀਂ ਕਦੇ ਕਿਸੇ ਬਾਬੂ ਨੂੰ ਲਾ ਦਿੰਦੇ ਹੋ ਵੀਸੀ ਇੱਥੇ, ਬਿਊਰੋਕਰੈਟ ਨੂੰ ਲਾ ਦਿੰਦੇ ਹੋ ਵੀਸੀ। ਪਹਿਲਾਂ ਕੇ ਕੇ ਯਾਦਵ ਲਾਇਆ ਸੀ, ਕੱਖ ਨਹੀਂ ਕੀਤਾ ਬੰਦੇ ਨੇ ਉਹਨੇ ਇੱਥੇ, ਬੇੜਾ ਗਰਕ ਹੀ ਕੀਤਾ ਹੈਗਾ। ਔਰ ਉਦੋਂ ਪਹਿਲਾਂ ਯੂਨੀਵਰਸਿਟੀ OSD ਇੱਥੇ ਇੱਦਾਂ ਚਲਾਈ ਗਿਆ ਭਗਵੰਤ ਮਾਨ ਜੀ ਦੇ, ਜਿਵੇਂ ਮੈਂ ਪਹਿਲਾਂ ਦੱਸਿਆ ਹੈਗਾ ਕਿ ਜਿਵੇਂ ਯੂਨੀਵਰਸਿਟੀ ਉਹਨਾਂ ਦੀ ਆਪਦੀ ਹੁੰਦੀ ਹੈਗੀ, ਔਰ ਇੱਥੇ ਮਰਜ਼ੀ ਨਾਲ ਬਦਲੀਆਂ ਕਰਨੀਆਂ, ਹੋਰ ਵੀ ਬੜੇ ਇਲਜ਼ਾਮ ਲੱਗੇ ਆ ਉਹ 'ਤੇ। ਅਤੇ ਹੁਣ ਵੀ ਜੇ ਲਾਇਆ ਤਾਂ ਐਡੀਸ਼ਨਲ ਚਾਰਜ। ਤੁਸੀਂ ਪੰਜਾਬੀ ਯੂਨੀਵਰਸਿਟੀ ਨੂੰ ਸਮਝਦੇ ਕਿਉਂ ਨਹੀਂ? ਕੀ ਸਰਕਾਰ ਦੇ ਵਿੱਚ ਇੰਨੀ ਕਾਬਲੀਅਤ ਨਹੀਂ ਹੈਗੀ ਕਿ ਉਹ ਇੱਕ ਰੈਗੂਲਰ ਪੜ੍ਹਿਆ ਲਿਖਿਆ ਸੈਂਸੇਬਲ ਜਿਹੜਾ ਯੂਨੀਵਰਸਿਟੀ ਨੂੰ ਚਲਾ ਸਕੇ, ਉਹ ਵੀਸੀ ਦੇ ਸਕਣ? ਚਲੋ ਪੜ੍ਹੇ ਲਿਖੇ ਤਾਂ ਜਿਹੜੇ ਲਾਏ ਹੈਗੇ ਹੀ ਆ ਉਹ, ਪਰ ਗੱਲ ਇਹ ਹੈ ਨਾ ਕਿ ਉਹਨਾਂ ਦਾ ਇੰਟਰਸਟ ਨਹੀਂ ਹੈਗਾ। ਤੁਸੀਂ ਦੇਖੋ ਕਿ ਜਿਹੜੇ ਬੰਦੇ ਨੂੰ ਆਹੀ ਨਹੀਂ ਪਤਾ ਕਿ ਮੇਰੀ ਯੂਨੀਵਰਸਿਟੀ ਦੇ ਜਿਹੜੇ ਫੰਡਸ ਦੇਣ ਵਾਲੇ ਹੈ, ਮੇਰੀ ਯੂਨੀਵਰਸਿਟੀ ਦੇ ਵਿੱਚ ਕਿੰਨੇ ਬਕਾਏ ਹੈ, ਕਿੰਨੇ ਪੇਪਰਾਂ ਦੇ ਰਿਜ਼ਲਟ ਨਹੀਂ ਆਏ, ਕੀ ਹੋ ਰਿਹਾ, ਉਹ ਬੰਦੇ ਦਾ ਉਹ ਵੀਸੀ ਲੱਗੇ ਦਾ ਫਾਇਦਾ ਹੋਇਆ ਕਿ ਕੀ ਨਹੀਂ ਹੋਇਆ।
ਜੀ, ਬਹੁਤ ਬਹੁਤ ਧੰਨਵਾਦ ਬਾਈ।
Thank you ਜੀ।